ਹਾਂਜੀ ਵਾਹਿਗੁਰੂ ਜੀ, ਅੱਜ ਆਪਾਂ ਕਰ ਰਹੇ ਹਾਂ ਨੀਹਾਂ ਕਾਂਡੀ ਪਲਾਸਟਰ ਜੀ। ਕਾਂਡੀ ਪਲਾਸਟਰ ਨੀਹਾਂ ਨੂੰ ਬਹੁਤ ਜ਼ਿਆਦਾ ਜ਼ਰੂਰੀ ਹੈ ਜੀ। ਜਿਵੇਂ ਆਪਣਾ ਥੱਲੇ ਬੀਮ ਪਿਆ, ਇਹਦੇ ਉੱਤੇ ਆਪਾਂ ਜੋ ਕਾਂਡੀ ਪਲਾਸਟਰ ਕਰਦੇ ਹਾਂ ਤੇ ਸਲਾਬ ਦੇ ਚਾਂਸ ਯਾਨੀ ਕਿ 90% ਘੱਟ ਜਾਂਦੇ ਆ। ਉਦੋਂ ਉੱਤੇ ਆਪਾਂ DPC ਪਾ ਦਿੰਦੇ ਹਾਂ, 100% ਸਲਾਬ ਖਤਮ ਹੋ ਜਾਂਦੀ ਆ। ਪਰ ਇਹਨੂੰ ਬੀਮ ਨੂੰ ਢਕਣਾ ਪੂਰਾ ਜੀ। ਕਾਂਡੀ ਪਲਾਸਟਰ ਦੇਖੋ ਅਸੀਂ ਬੀਮ ਕੀਤਾ, ਪੂਰਾ ਢੱਕ ਕੇ ਬੀਮ ਢਕਣਾ ਵਾ। ਕਾਂਡੀ ਪਲਾਸਟਰ ਕੋਈ ਇੱਟ ਨਹੀਂ ਨੰਗੀ ਰਹਿਣੀ ਚਾਹੀਦੀ ਤੇ ਤਾਂ ਇਹ ਤੁਹਾਡੀ ਸਲਾਬ ਰੁਕਣੀ ਹੈ। ਇੱਕ ਤੁਹਾਨੂੰ ਹੋਰ ਦੱਸਦਾ ਵੀ ਇਹਦੇ ਉੱਤੇ ਜਦੋਂ ਆਪਾਂ ਕਾਂਡੀ ਪਲਾਸਟਰ ਕਰਨਾ ਵਾ ਤਾਂ ਇਹਨੂੰ ਜਿਹੜਾ ਡੋਗਾ ਲਾਉਣਾ, ਆਪਾਂ ਡੋਗੇ ਦੇ ਦੋ ਕੋਟ ਲਾਉਣੇ ਆ। ਆਹ ਸਾਡਾ ਮਿਸਤਰੀ ਮਨਪ੍ਰੀਤ ਕਾਕਾ ਤੇ ਆਹ ਸਾਡੇ ਸੀਨੀਅਰ ਮਿਸਤਰੀ ਸਰਦਾਰ ਗੁਰਦੇਵ ਸਿੰਘ ਜੀ। ਤੇ ਆਹ ਤੁਹਾਨੂੰ ਦਿਖਾਉਂਦੇ ਮੈਂ ਵੀ ਕਿਵੇਂ ਆਪਾਂ ਡੋਗਾ ਲਾਉਂਦੇ ਹਾਂ। ਪਰੇ ਮੁੰਡਾ ਡੋਗਾ ਲਾਉਂਦਾ ਵਾ, ਨਿਰਾ ਲਾਉਂਦਾ ਵਾ। ਉਹਦੇ ਨਿਰੇ ਦੇ ਦੋ ਦੋ ਕੋਟ ਲਾਉਣੇ ਆ ਕਾਂਡੀ ਪਲਾਸਟਰ ਦੇ ਉੱਤੇ। ਬਹੁਤ ਜ਼ਰੂਰੀ ਆ ਆਪਣੇ ਨਿਰੇ ਦੇ ਉੱਤੇ ਦੋ ਦੋ ਕੋਟ ਲਾਉਣੇ ਕਾਂਡੀ ਪਲਾਸਟਰ ਦੇ। ਆਹ ਜੀ ਮੁੰਡਾ ਆਪਣਾ ਲਾਈ ਜਾਂਦਾ ਨਿਰਾ। ਆਹ ਚੈੱਕ ਕਰੋ, ਆਹ ਦੇਖੋ, ਆਹ ਮੁੰਡਾ ਆਪਣਾ ਸਾਰੇ ਨਿਰਾ ਇੱਥੇ ਦੋ ਵਾਰੀ ਡੋਗਾ ਲਾਉਣਾ। ਇੱਕ ਘੰਟਾ ਪਹਿਲਾਂ ਲਾ ਦਿਓ ਆੜਾ ਕਾਲਾ, ਇੱਕ ਘੰਟਾ, ਘੰਟੇ ਡੇਢ ਘੰਟੇ ਬਾਅਦ ਫੇਰ ਇੱਕ ਕੋਟ ਲਾ ਦਿਓ। ਆਹ ਦੇਖ ਸਾਲਾ ਕਿਵੇਂ ਖਰੂ ਪਾਉਂਦਾ ਫਿਰਦਾ ਵਾ, ਜਿਵੇਂ ਭੇਡੂ ਖਰੂ ਪਾਉਂਦਾ ਫਿਰਦਾ ਹੁੰਦਾ ਬਾੜੇ ਦੇ ਵਿੱਚ। ਲੈ ਕਿਵੇਂ ਸਾਲਾ ਕੁੱਕੜ ਫਿਰਦਾ ਹੁੰਦਾ, ਗੇੜੇ ਦਿੰਦਾ, ਐਂ ਗੇੜੇ ਦਿੰਦਾ ਫਿਰਦਾ। ਇਹਨੂੰ ਪਰਵਾਹ ਹੀ ਨਹੀਂ ਸਾਲੇ ਨੂੰ ਕਿਸੇ ਦੀ। ਇਹਦਾ ਰਿਸ਼ਤਾ ਨਹੀਂ ਹੁੰਦਾ, ਜੇ ਕੋਈ ਹੋਇਆ ਦੱਸੋ ਭਾਈ। ਚੱਲ ਕਰ ਐਸ਼ ਕਰ ਸਾਲਿਆ ਸਾਡੇ ਸਿਰ ਤੇ। ਲਓ ਜੀ ਮਿੱਤਰੋ, ਆਪਣੀਆਂ ਵੈਸੇ ਸਾਰੀਆਂ ਨੀਹਾਂ ਆਪਾਂ ਹਰੇਕ ਜਗ੍ਹਾ ਕਾਂਡੀ ਪਲਾਸਟਰ ਕਰਦੇ ਹਾਂ। ਜੇ ਤੁਹਾਨੂੰ ਸਾਡਾ ਕੰਮ ਵਧੀਆ ਲੱਗਦਾ ਤਾਂ ਸਾਡੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ। ਤੁਹਾਡੇ ਸ਼ੇਅਰ ਨਾਲ, ਤੁਹਾਡੇ ਇੱਕ ਲਾਈਕ ਨਾਲ ਸਾਡਾ Motivation ਹੋਰ ਵੱਧਦਾ। ਤੁਹਾਨੂੰ ਹੋਰ ਜਿਹੜੀਆਂ Civil ਦੇ ਵਿੱਚ ਇੱਕ ਯਾਨੀ ਕਿ ਸਾਡੇ ਕੀ ਕਹਿੰਦੇ ਨੇ ਉਹਨੂੰ ਤਜਰਬੇ ਨੇ, ਉਹ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਾਂਗੇ ਹੋਰ ਵੀ। ਤੇ ਸਾਡੀ Video ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਆਹ ਦੇਖੋ ਸਾਰੇ ਹੁਣ ਕਾਂਡੀ ਪਲਾਸਟਰ ਲਾ ਕੇ, ਆਹ ਦੇਖੋ ਸੁੱਕਣ ਵੀ ਲੱਗ ਗਿਆ ਕਾਂਡੀ ਪਲਾਸਟਰ। ਦੋ ਕੋਟ ਲੱਗਣ ਦਾ ਫਾਇਦਾ ਵੀ ਤੁਹਾਡੀ ਉੱਤੇ ਸਲਾਬ ਨਹੀਂ ਚੜੂਗੀ। ਸਾਡੀ Video ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। Video ਦੇਖਣ ਲਈ ਧੰਨਵਾਦ ਜੀ। ਜੇ ਕਿਸੇ ਵਿਧ ਮਟੀਰੀਅਲ ਕੰਮ ਕਰਾਉਣਾ ਜਾਂ ਲੇਬਰ ਰੇਟ ਕੰਮ ਕਰਾਉਣਾ, ਸਾਡੇ ਨਾਲ ਸੰਪਰਕ ਕਰ ਸਕਦੇ।